ਦੋਸਤੋ ਨਮਸਕਾਰ, ਮੈਂ ਰਾਜੂ ਸਿੰਗਲਾ ਤਲਵੰਡੀ ਸਾਬੋ ਤੋਂ। ਅੱਜ ਆਪਾਂ ਗੱਲ ਕਰਦੇ ਹਾਂ ਟਾਇਲ ਸਾਫ਼ ਕਰਨ ਵਾਲੀ। ਆਪਾਂ ਖੁਦ ਨੇ ਮੈਨੂਫੈਕਚਰਿੰਗ ਆ ਤੇ ਮੰਨ ਲਓ ਜਿਵੇਂ ਟਾਈਲਾਂ ਹੋ ਗਈਆਂ, ਬਾਥਰੂਮ ਟਾਇਲ ਹੋ ਗਈ, ਫਰਸ਼ ਦੀਆਂ, ਫਰਸ਼ ਹੋ ਗਿਆ ਪੱਥਰ ਵਾਲਾ, ਤੇ ਬਹੁਤ ਹੀ ਜ਼ਬਰਦਸਤ ਇਹਦੀ ਕੁਆਲਿਟੀ ਹੈ ਤੇ ਰੇਟ ਬਹੁਤ ਘੱਟ ਹੈ। ਜਿਹਨੂੰ ਇਹ ਜ਼ਰੂਰਤ ਹੈ ਟਾਇਲ ਸਾਫ਼ ਕਰਨ ਵਾਲਾ, ਉਹ ਆਪਣੀ ਦੁਕਾਨ ਤੇ ਆ ਕੇ ਤਲਵੰਡੀ ਸਾਬੋ ਨੇੜੇ ਗਿੱਲਾਂ ਦਾ ਖੂਹ ਆ ਕੇ ਲਿਆ ਸਕਦਾ ਹੈ। ਰੇਟ ਸਿਰਫ ਇਹਦਾ ਬਹੁਤ ਹੀ ਘੱਟ ਹੈ। ਰੇਟ ਹੈ ਸਿਰਫ ਇਹਦਾ 250 ਰੁਪਈਏ ਦਾ 5 ਲੀਟਰ। ਜਿਵੇਂ ਵੱਡੀਆਂ ਕੰਪਨੀਆਂ ਦੇ ਆਉਂਦੇ ਹੈਗੇ, ਜਿਵੇਂ ਤੁਸੀਂ ਲਾਲ ਹਾਰਪਿਕ ਕਹਿੰਦੇ ਹੋ, ਬਹੁਤ ਮਹਿੰਗੇ ਹੈ, ਮਤਲਬ 500 ਗ੍ਰਾਮ 110 15 ਰੁਪਈਏ ਦਾ ਆਉਂਦਾ ਉਹ, ਪਰ ਆਪਣਾ 5 ਲੀਟਰ ਆਪਾਂ ਤੁਹਾਨੂੰ ਦੇ ਰਹੇ ਹਾਂ ਸਿਰਫ ਓਨਲੀ 250 ਰੁਪਈਏ ਦਾ। ਕੁਆਲਿਟੀ ਇਹਦੀ ਬਹੁਤ ਜ਼ਬਰਦਸਤ ਹੈ, ਇੱਕ ਵਾਰ ਤੁਸੀਂ ਯੂਜ਼ ਜ਼ਰੂਰ ਕਰਕੇ ਦੇਖੋ। ਆਪਣੀਆਂ ਕਲੀਨ ਦੀਆਂ ਸਾਰੀਆਂ ਆਈਟਮਾਂ ਹੀ ਆਉਂਦੀਆਂ ਤਕਰੀਬਨ। ਤੇ ਇੱਕ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਪੇਜ ਨੂੰ ਕਰ ਦਿਆ ਕਰੋ ਫੋਲੋ, ਤੇ ਜਿਹਨੂੰ ਵੀ ਟਾਇਲ ਸਾਫ਼ ਕਰਨ ਲਈ ਜ਼ਰੂਰਤ ਹੈ ਉਹ ਆਪਣੀ ਸ਼ਾਪ ਤੇ ਆ ਕੇ ਲਿਆ ਸਕਦਾ। ਧੰਨਵਾਦ ਜੀ।